ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਚਾਕ ਤੇ ਘੇਰਾ ਫੋਲਡ ਕਰਨਾ। ਠੀਕ ਹੈ ਜੀ, ਇਹ ਆਪਾਂ ਪ੍ਰੈਸ ਮਾਰ ਲਈਏ ਆਪਣੇ ਚਾਕਾਂ ਤੇ ਵੀ ਆਪਾਂ ਭਾਣ ਬਣਾ ਲਈ ਆ। ਦੇਖੋ ਪੁੱਠੇ ਪਾਸੇ ਦਿਸਦਾ ਤੁਹਾਨੂੰ। ਇਹ ਆਹ ਵਾਲੀ ਵੀ ਆਪਾਂ ਬਣਾ ਲਈ ਬਿਲਕੁਲ ਨਿਸ਼ਾਨੀਆਂ ਲਾ ਕੇ। ਆਹ ਵਾਲੀਆਂ ਆਪਣੀਆਂ ਚਾਕਾਂ ਦੇ ਆਪਾਂ ਦੋ ਇੰਚ ਤੇ ਫੋਲਡ ਕਰ ਲਿਆ ਤੇ ਇੱਧਰ ਆਪਾਂ ਢਾਈ ਇੰਚ ਤੇ ਜਿਹੜਾ ਇਹ ਆਹ ਫੋਲਡ ਕਰ ਲਿਆ। ਜਿੰਨਾ ਆਪਾਂ ਮਾਰਜਨ ਰੱਖਿਆ ਸੀ ਓਨੇ ਤੇ ਹੀ ਆਪਾਂ ਆਹ ਭਾਣ ਬਣਾ ਲਈਏ ਤੇ ਇੱਧਰ ਵੀ ਆਪਾਂ ਭਾਣ ਬਣਾ ਲਈਏ। ਇੱਧਰੋਂ ਆਪਾਂ ਇੱਧਰ ਟੱਕ ਲਾ ਲਏ ਨੇ ਤੇ ਇੱਧਰੋਂ ਆਪਾਂ ਇੱਧਰ ਲਾ ਲਏ ਨੇ। ਠੀਕ ਹੈ ਜੀ, ਇਹ ਆਪਾਂ ਤੁਹਾਨੂੰ ਘੇਰਾ ਫੋਲਡ ਕਰਨਾ ਤੇ ਚਾਕ ਫੋਲਡ ਕਰਨੇ ਦੱਸਾਂਗੇ ਤੇ ਉਧਰ ਆਪਾਂ ਤੁਹਾਨੂੰ ਬਾਂਹ ਦਾ ਕੰਮ ਥੋੜਾ ਜਿਹਾ ਦੱਸਦੇ ਹਾਂ। ਆ ਜਾਓ ਜੀ। ਹਾਂਜੀ, ਲਓ ਜੀ, ਆਪਾਂ ਕਮੀਜ਼ ਕਰ ਲਿਆ ਤਿਆਰ। ਆਪਾਂ ਪਲੇਟ ਪਾ ਲਏ ਨੇ। ਆਹ ਵਾਲੇ ਲੰਬੇ ਵੀ ਤੇ ਛੋਟੀਆਂ ਪਲੋਈਆਂ ਵੀ ਗਲ ਆਪਾਂ ਜੜ ਲਏ ਆ, ਬਾਜੂ ਆਪਾਂ ਜੜ ਲਏ ਨੇ ਤੇ ਆਹ ਵਾਲੀ ਆਪਾਂ ਤੁਹਾਨੂੰ ਸਿਲਾਈ ਦੱਸੀ ਸੀ, ਇਹ ਆਪਾਂ ਲਾ ਕੇ ਬਾਜੂ ਜੜਦੇ ਨੇ। ਹੁਣ ਆਪਾਂ ਪ੍ਰੈਸ ਮਾਰ ਕੇ ਭਾਨਾਂ ਬਣਾ ਲਈਆਂ ਨੇ ਸਾਰੀਆਂ, ਇਹ ਸਾਰੀ ਭਾਣ ਬਣਾ ਲਈ। ਤੇ ਇਹ ਆਪਾਂ ਤੁਹਾਨੂੰ ਦੱਸਦੇ ਹਾਂ ਹੁਣ ਇਹਦਾ ਤਰੀਕਾ। ਇਹ ਨਵਾਂ ਵੀ ਹੈ ਤੇ ਬਹੁਤ ਚੱਲ ਵੀ ਰਿਹਾ। ਹੁਣ ਇਸ ਤਰ੍ਹਾਂ ਹੀ ਕਰਦੇ ਆ। ਆਹ ਵਾਲਾ ਤਰੀਕਾ ਆ ਇਹਦਾ। ਇਹ ਆਹ ਵਾਲੀ ਆਪਾਂ ਭਾਣ ਬਣਾਈ ਹੈ, ਇਹਦੇ ਤੇ ਆਪਾਂ ਇਹਨੂੰ ਇਸ ਤਰ੍ਹਾਂ ਕਰ ਲੈਣਾ। ਠੀਕ ਹੈ, ਆਹ ਵਾਲੀ ਭਾਣ ਜਿਹੜੀ ਬਣਾਈ ਹੈ, ਆਹ ਵਾਲਾ ਟੱਕ ਜਿਹੜਾ ਇਹਨੂੰ ਸਾਹਮਣੇ ਲੈ ਲੈਣਾ ਬਿਲਕੁਲ, ਤੇ ਜਿੰਨਾ ਕੁ ਤੁਸੀਂ ਅੰਦਰ ਨੂੰ ਫੋਲਡ ਕਰਨਾ ਓਨਾ ਕੁ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ, ਬਿਲਕੁਲ ਇਸ ਤਰ੍ਹਾਂ ਟੱਕ ਨੂੰ ਸਾਹਮਣੇ ਤੇ ਇਸ ਤਰ੍ਹਾਂ। ਜੇ ਤੁਸੀਂ ਪਾਈਪਿੰਗ ਲਾਉਂਦੇ ਹੋ ਤਾਂ ਵੀ ਇਸ ਤਰ੍ਹਾਂ ਤੁਸੀਂ ਲਾ ਸਕਦੇ ਹੋ ਪਾਈਪਿੰਗ ਨਾਲ ਵੀ। ਪਾਈਪਿੰਗ ਨਾਲ ਵੀ ਬਹੁਤ ਸੋਹਣਾ ਲੱਗਦਾ ਇਹ, ਜਿਹੜੀਆਂ ਪਾਈਪਿੰਗਾਂ ਨੇ ਦੋਨੇ ਐਨ ਜੁੜ ਜਾਂਦੀਆਂ ਨੇ। ਇਹ ਬਿਲਕੁਲ ਟੱਕ ਨੂੰ ਤੇ ਤਰੀਜ ਨੂੰ ਸਿੱਧੀ ਆਪਾਂ ਇੱਥੇ ਤੱਕ ਸਿਲਾਈ ਲਿਆਉਣੀ ਹੈ। ਥੋੜੀ ਜਿਹੀ ਆਪਾਂ ਬੈਕ ਕਰਕੇ ਪੱਕਾ ਕਰ ਦੇਣਾ। ਠੀਕ ਹੈ ਜੀ, ਧਾਗੇ ਨੂੰ ਤੁਸੀਂ ਕਟਿੰਗ ਕਰ ਦੇਣਾ ਇਸ ਤਰ੍ਹਾਂ। ਤੇ ਆਹ ਵਾਲੀ ਵੀ ਆਪਾਂ ਜਿਹੜੀ ਇਸ ਤਰ੍ਹਾਂ ਹੀ ਕਰਨੀ ਹੈ। ਆਹ ਵਾਲੀ ਟੱਕ ਨੂੰ ਐ ਮੋੜ ਲੈਣਾ ਆਪਾਂ ਇਹਨੂੰ ਇਸ ਤਰ੍ਹਾਂ, ਫਿਰ ਜਿੰਨਾ ਕੁ ਉਹ ਮੋੜਿਆ ਆਪਾਂ ਉਨਾ ਕੁ ਆਪਾਂ ਇਸ ਤਰ੍ਹਾਂ ਮੋੜ ਲੈਣਾ ਤੇ ਟੱਕ ਨੂੰ ਬਿਲਕੁਲ ਆ ਤਰੀਜ ਨੂੰ ਸਾਹਮਣੇ ਟੱਕ ਕਰ ਲੈਣਾ। ਇਸ ਤਰੀਜ ਤੇ ਹੀ ਆਪਾਂ ਸਿਲਾਈ ਲਾ ਲੈਣੀ। ਇੱਥੋਂ ਸਿਲਾਈ ਆਪਾਂ ਬੈਕ ਕਰ ਲੈਣੀ ਹੈ। ਇੱਧਰ ਤੋਂ ਵੀ ਬਿਲਕੁਲ ਨਹੀਂ ਉਤਰਦਾ ਕਿਉਂਕਿ ਆਪਾਂ ਜਿਹੜਾ ਧਾਗੇ ਨੂੰ ਆਪਣੇ ਨੂੰ ਪੂਰੇ ਵੱਟ ਪਏ ਹੋਏ ਆ, ਨਹੀਂ ਉਤਰਦਾ।
ਆਹ ਤਰੀਕਾ ਤੁਸੀਂ ਇਸ ਤਰ੍ਹਾਂ ਸਿੱਧਾ ਕਰਕੇ ਇਹਨੂੰ ਵੇਖ ਲੈਣਾ। ਫਿਰ ਆ ਜਿਹੜੀ ਹੈ ਨਾ, ਇਹ ਵੀ ਆਪਾਂ ਇੱਧਰ ਨੂੰ ਆ ਇਸ ਤਰ੍ਹਾਂ ਨਾ ਬਣ ਬਣਾ ਕੇ ਤੇ ਇਹ ਜਿਹੜੀ ਥੋੜੀ ਜਿਹੀ ਇਹਦੇ ਤੇ ਸਿਲਾਈ ਲਾ ਦਾਂਗੇ। ਪਹਿਲਾਂ ਆਪਾਂ ਕੱਢ ਕੇ ਦੇਖ ਲਈਏ ਵੀ ਆਪਣੀ ਸੋਹਣੀ ਨਿਕਲ ਆਈ ਆ ਗੁੱਠ। ਕੋਈ ਕੈਂਚੀ ਨੁਕੀਲੀ ਚੀਜ਼ ਲਾਉਣ ਦੀ ਵੀ ਇੰਨੀ ਖਾਸ ਲੋੜ ਨਹੀਂ, ਆਪਣੇ ਆਪ ਹੀ ਨਿਕਲ ਜਾਂਦੀ ਹੈ। ਜੇ ਤੁਸੀਂ ਥੋੜੀ ਬਹੁਤੀ ਲਾਣੀ ਹੈ ਤੇ ਲਾ ਵੀ ਸਕਦੇ ਹੋ। ਠੀਕ ਹੈ ਜੀ, ਦੇਖੋ ਬਿਲਕੁਲ ਨਿਕਲੀਆਂ ਪਈਆਂ ਨੇ, ਗੁੱਠ ਲਾਉਣ ਦੀ ਲੋੜ ਨਹੀਂ। ਆਹ ਵਾਲੀ ਸਿਲਾਈ ਹੈ ਨਾ ਜਿਹੜੀ ਤੁਸੀਂ ਬਿਲਕੁਲ ਸਿੱਧੀ ਲਾਉਣੀ ਹੈ, ਤੇ ਜੇ ਤੁਸੀਂ ਨੀਚੇ ਤੋਂ ਆਪਣਾ ਅੱਧਾ ਇੰਚ ਘੇਰਾ ਜਿਹੜਾ ਛੋਟਾ ਕਰਨਾ ਤਾਂ ਤੁਸੀਂ ਟੇਢੀ ਲਾਉਣੀ ਹੈ। ਲਓ ਜੀ, ਕੋਈ ਨੁਕੀਲੀ ਚੀਜ਼ ਨਹੀਂ ਲਾਈ ਆਪਾਂ ਆਪਣੇ ਬਿਲਕੁਲ। ਜੇ ਤੁਸੀਂ ਲਾਓ ਫਿਰ ਹੈ ਨਾ ਇੱਦਾਂ ਦੀ ਸੂਈ, ਕਿਉਂਕਿ ਕੈਂਚੀ ਆਪਣੀ ਬਹੁਤ ਜ਼ਿਆਦਾ ਤਿੱਖੀ ਹੈ, ਇਸ ਤਰ੍ਹਾਂ ਦੀ ਸੂਈ ਦੇ ਨਾਲ ਤੁਸੀਂ ਇਸ ਤਰ੍ਹਾਂ ਕੱਢ ਲਓ ਤੇ ਅਵਲ ਤੇ ਲੋੜ ਨਹੀਂ। ਦੇਖੋ ਤੁਸੀਂ ਐ ਬਿਲਕੁਲ ਆਹ ਵਾਲੀ ਵੀ ਆਪਣੀ ਗੁੱਠ ਬਿਲਕੁਲ ਸਿੱਧੀ ਆਈ ਹੋਈ ਹੈ। ਜੇ ਇਹਦੇ ਤੇ ਪਾਈਪਿੰਗ ਲੱਗੀ ਹੋਵੇ ਤੇ ਤਾਂ ਵੀ ਦੋਨੇ ਜਿਹੜੀਆਂ ਕੰਨੀਆਂ ਐ ਜੁੜ ਜਾਣਗੀਆਂ ਤੇ ਪਾਈਪਿੰਗ ਹੈ ਜਿਹੜੀ ਉਹ ਵੀ ਇਕੱਠੀ ਹੋ ਜੂਗੀ ਦੋਨਾਂ ਪਾਸਿਆਂ ਵਾਲੀ, ਤਾਂ ਵੀ ਬਹੁਤ ਸੋਹਣੀ ਜਿਹੜਾ ਇਹ ਨਾ ਫੋਲਡ ਹੁੰਦਾ ਘੇਰਾ। ਇਹਨੂੰ ਆਪਾਂ ਇੱਥੋਂ ਫੋਲਡ ਕਰਕੇ ਸਾਰੇ ਨੂੰ ਜਿੰਨਾ ਜਿੰਨਾ ਆਪਾਂ ਵਿੱਚ ਦੇਣਾ ਹਨਾ, ਉਹਨੂੰ ਆਪਾਂ ਫੋਲਡ ਕਰਕੇ ਕੱਚੀ ਸਿਲਾਈ ਲਾ ਦਾਂਗੇ। ਜੇ ਕੱਚੀ ਸਿਲਾਈ ਨਹੀਂ ਵੀ ਲਾਉਣੀ ਆਪਾਂ ਤਾਂ ਵੀ ਕੋਈ ਚੱਕਰ ਨਹੀਂ। ਆਹ ਵਾਲੀ ਹੈ ਜਿਹੜੀ ਆਹ ਵਾਲੀ ਹੈ ਨਾ, ਇਹਨੂੰ ਆਪਾਂ ਇਸ ਤਰ੍ਹਾਂ ਫੜ ਕੇ ਤੇ ਇਹਨੂੰ ਵੀ ਜਿੰਨਾ ਆਪਾਂ ਅੰਦਰ ਨੂੰ ਮੋੜਨਾ, ਜਿੰਨੇ ਆਪਾਂ ਚਾਕ ਚੌੜੇ ਰੱਖਦੇ ਆ, ਜਾਣੀ ਕਿ ਇਸ ਤਰ੍ਹਾਂ ਕਰਕੇ ਇੱਕ ਸਿਲਾਈ ਆਪਾਂ ਇੱਥੇ ਲਾ ਲਾਂਗੇ। ਆਪ ਤੁਹਾਨੂੰ ਇੱਕ ਕਰਕੇ ਦਿਖਾਉਣੀ ਹੈ। ਦੇਖੋ ਹੁਣ ਇਹ ਇਹ ਜਿਹੜੀ ਹੈ ਇੱਧਰ ਨੂੰ ਮੁੜਨ ਲੱਗ ਗਈ ਆਪਣੇ ਆਪ। ਇੱਥੋਂ ਆਪਾਂ ਤਰਪਾਈ ਇੱਧਰ ਨੂੰ ਕਰਾਂਗੇ ਤੇ ਇਹ ਵੀ ਅੰਦਰ ਨੂੰ ਮੁੜ ਜਾਏਗੀ। ਇਹ ਵੀ ਜਿੰਨਾ ਜਿੰਨਾ ਆਪਾਂ ਕੱਪੜਾ ਰੱਖਿਆ ਹੋਇਆ ਨਾ ਇਹਦੇ ਅੰਦਰ ਨੂੰ ਮੁੜਨ ਲੱਗ ਗਿਆ ਤੇ ਚੱਕ ਕੇ ਆਪਾਂ ਬਿਨਾਂ ਕੱਚਾ ਕਰਨ ਤੋਂ ਵੀ ਤਰਪਾਈ ਬਿਲਕੁਲ ਐਨ ਵਧੀਆ ਹੋਊਗੀ। ਇਸ ਤਰ੍ਹਾਂ ਜਿਹੜੇ ਰੋਜ਼ ਦੇ ਕਰਨ ਵਾਲੇ ਨੇ ਨਾ, ਉਹਨਾਂ ਨੂੰ ਇੰਨਾ ਕੱਚਾ ਕਰਨ ਦੀ ਲੋੜ ਨਹੀਂ ਹੁੰਦੀ। ਇਸੇ ਤਰ੍ਹਾਂ ਹੀ ਆਪਾਂ ਚਾਰੇ ਬੈਕ ਸਾਈਡ ਵੀ ਇਸ ਤਰ੍ਹਾਂ ਕਰ ਲੈਣੀ ਹੈ। ਤੇ ਦੇਖੋ ਕਿੰਨਾ ਸੋਹਣਾ ਹੋਇਆ, ਬਿਲਕੁਲ ਨਹੀਂ ਐ ਤਿੱਖੀਆਂ ਕੋਨਾਂ ਨਿਕਲੀਆਂ ਨੇ। ਤੇ ਤਰਪਾਈ ਕਰਦੇ ਵਕਤ ਨਾ ਆਪਾਂ ਨੂੰ ਇੱਥੇ ਇੰਨੀ ਤਰਪਾਈ ਆ ਕਰਨ ਦੀ ਲੋੜ ਹੈ, ਨਾ ਆਪਾਂ ਨੂੰ ਇੱਥੇ ਜਿਹੜਾ ਉਹ ਬਣਦਾ ਹੈ ਜੋੜ ਬਣਦਾ ਹੈ ਨਾ, ਉਹਦੇ ਤੇ ਆਪਾਂ ਛੋਟੇ ਛੋਟੇ ਸਟਿਚ ਕਰਦੇ ਹਾਂ ਤੇ ਫਿਰ ਉਹ ਕਾਫੀ ਟਾਈਮ ਲੱਗ ਜਾਂਦਾ। ਤੇ ਇਸ ਤਰ੍ਹਾਂ ਆਪਾਂ ਇਹ ਕੀਤਾ, ਦੂਜਾ ਵੀ ਆਪਾਂ ਇਸ ਤਰ੍ਹਾਂ ਕਰ ਲੈਂਦੇ ਹਾਂ।
ਲਓ ਜੀ, ਇਹ ਦੁਬਾਰਾ ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਇਸ ਤਰ੍ਹਾਂ ਮੋੜ ਕੇ, ਇਹਨੂੰ ਬਿਲਕੁਲ ਐ ਮੋੜ ਕੇ ਦੋ ਢਾਈ ਇੰਚ ਦਾ ਜਿੰਨਾ ਤੁਸੀਂ ਫੱਟਾ ਕਰਦੇ ਹੋ, ਇਹ ਆਪਾਂ ਸਿਲਾਈ ਇੱਥੇ ਤੱਕ ਲਾਉਣੀ ਹੈ, ਬਿਲਕੁਲ ਸਿੱਧੀ ਸਿਲਾਈ ਲਾਉਣੀ ਹੈ ਤੇ ਸਹਿਜ ਦੇ ਨਾਲ ਤੁਸੀਂ ਇਹ ਲਾ ਸਕਦੇ ਹੋ। ਲਓ ਜੀ, ਜੇ ਤੁਸੀਂ ਚਾਹੋ ਤੇ ਆਹ ਵਾਲਾ ਤਰੀਕਾ ਜਿਹੜਾ ਇਹ ਵਰਤ ਸਕਦੇ ਹੋ। ਇਹ ਫੱਟੇ ਤੱਕ ਹੀ ਆਪਾਂ ਇੱਥੇ ਤੱਕ ਹੀ ਸਿਲਾਈ ਲਾਉਣੀ ਹੈ, ਜਿੱਥੇ ਤੱਕ ਆਪਣੇ ਫੱਟੇ ਦੀ ਸਿਲਾਈ, ਅੱਗੇ ਨਹੀਂ ਲੈ ਕੇ ਜਾਣੀ। ਇਸ ਤਰ੍ਹਾਂ ਕਰਕੇ ਇਹਦੇ ਵੀ ਕੋਨੇ ਨਿਕਲ ਜਾਂਦੇ ਨੇ। ਆਪਾਂ ਵੱਡੀ ਸੂਈ ਹੈ ਨਾ, ਉਹਦੇ ਨਾਲ ਕੱਢ ਲੈਂਦੇ ਹਾਂ। ਠੀਕ ਹੈ ਜੀ। ਤੇ ਇਹਦੇ ਇਹ ਵੀ ਆਪਾਂ ਜਿੱਦਾਂ ਆਪਾਂ ਦੂਜੇ ਘੇਰੇ ਦੀ ਮੋੜੀ ਹੈ ਨਾ, ਚਾਕ ਚਾਕ ਵੀ ਤੁਸੀਂ ਇਸ ਤਰ੍ਹਾਂ ਹੀ ਮੋੜ ਲੈਣੀ ਹੈ, ਜਿਸ ਤਰ੍ਹਾਂ ਆ ਮੋੜੀ ਹੈ। ਇਹ ਇੱਧਰ ਨੂੰ ਮੋੜੂਗੀ, ਇੱਧਰ ਨੂੰ ਮੋੜੂਗੀ ਤੇ ਇਹਨੂੰ ਇਹਨੂੰ ਆਪਾਂ ਇੱਧਰ ਨੂੰ ਮੋੜਨਾ। ਆਹ ਵਾਲੀ ਵੀ ਆਪਾਂ ਮੋੜ ਲੈਂਦੇ ਹਾਂ। ਤੁਸੀਂ ਦੱਸਿਓ ਵੀ ਸਾਨੂੰ ਇਹ ਤਰੀਕਾ ਸਾਡਾ ਤੁਹਾਨੂੰ ਕਿਵੇਂ ਲੱਗਾ। ਬਹੁਤ ਸਾਫ ਸੁਥਰੇ ਢੰਗ ਦੇ ਨਾਲ ਨਾ ਆਪਾਂ ਇਹ ਘੇਰਾ ਫੋਲਡ ਕੀਤਾ ਹੈ। ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੋ। ਤੇ ਇਹ ਆਪਾਂ ਹੁਣ ਫੋਲਡ ਕਰਕੇ ਪੂਰਾ ਫਿਰ ਤਰਪਾਈ ਕਰਾਂਗੇ। ਠੀਕ ਹੈ ਜੀ, ਬਾਏ।